ਸ਼੍ਰੀ ਗੁਰੂ ਰਵਿਦਾਸ ਸਪੋਰਟਸ ਐਂਡ ਹੈਲਥ ਕਲੱਬ ਗੁਰਾਇਆ ਵੱਲੋਂ ਅੱਠਵਾਂ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਸੁਰਗੰਧੀ ਰੋਡ ਵਿਖੇ ਕਰਵਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਕੌਂਸਲਰ ਬਲਵਿੰਦਰ ਕੌਰ ਹੀਰ ਕਸ਼ਿਸ਼, ਕੌਂਸਲਰ ਪਤੀ ਸੰਜੀਵ ਕੁਮਾਰ ਹੀਰ, ਆਮ ਆਦਮੀ ਪਾਰਟੀ ਆਗੂ ਪਹੁੰਚੇ ਅਤੇ ਟੂਰਨਾਮੈਂਟ ਦਾ ਉਦਘਾਟਨ ਕੀਤਾ। ਇਸ ਮੌਕੇ ਸੀਨੀਅਰ ਕਾਂਗਰਸੀ ਆਗੂ ਹਲਕਾ ਫਿਲੌਰ ਰਜਿੰਦਰ ਸੰਧੂ, ਰੌਸ਼ਨ ਲਾਲ ਰੌਸ਼ੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਫਿਲੌਰ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਜੇਤੂ ਟੀਮਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਹਰ ਬੱਚੇ ਨੂੰ ਮੈਡਲ ਦਿੱਤੇ ਗਏ। ਇਹ ਟੂਰਨਾਮੈਂਟ ਤਿੰਨ ਦਿਨਾਂ ਤੋਂ ਚੱਲ ਰਿਹਾ ਸੀ। ਆਏ ਹੋਏ ਮਹਿਮਾਨਾਂ ਨੂੰ ਵੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਅੱਜ ਗੁਰਾਇਆ ਵਿਖੇ ਸ਼੍ਰੀ ਗੁਰੂ ਰਵਿਦਾਸ ਹੈਲਥ ਐਂਡ ਸਪੋਰਟਸ ਅ, ਸਪੋਰਟਸ ਕਲੱਬ ਵੱਲੋਂ ਜਿਹੜਾ ਹੈਗਾ ਅੱਠਵਾਂ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਜਿਹੜਾ ਹੈਗਾ ਅ, ਤਿੰਨ ਦਿਨਾਂ ਜਿਹੜਾ ਹੈਗਾ ਕਰਵਾਇਆ ਗਿਆ, ਜਿਸ ਦੇ ਵਿੱਚ ਅੱਜ ਤਕਰੀਬਨ ਪੈਂਤੀ ਤੋਂ ਪਲੱਸ ਟੀਮਾਂ ਨੇ ਜਿਹੜਾ ਹੈਗਾ ਉਹ ਭਾਗ ਲਿਆ ਹੈਗਾ ਔਰ ਜਿਸ ਵਿੱਚ ਅੱਜ ਘੁੜਕੇ ਦੀ ਟੀਮ ਜਿਹੜੀ ਜੇਤੂ ਰਹੀ ਆ, ਜਿਨ੍ਹਾਂ ਨੂੰ ਗਿਆਰਾਂ ਹਜ਼ਾਰ ਰੁਪਈਆ ਅ, ਨਗਦ ਇਨਾਮ ਤੇ ਉਹਨਾਂ ਦਾ ਜਿਹੜਾ ਸਨਮਾਨ ਤੇ ਆ ਉਹਨਾਂ ਨੂੰ ਦਿੱਤਾ ਗਿਆ। ਔਰ ਇਹ ਸਤਿਗੁਰੂ ਅ, ਜਿਹੜੇ ਸ਼੍ਰੀ ਗੁਰੂ ਰਵਿਦਾਸ ਹੈਲਥ ਐਂਡ ਸਪੋਰਟਸ ਕਲੱਬ ਆ, ਵਧਾਈ ਦੇ ਪਾਤਰ ਆ ਕਿ ਉਹਨਾਂ ਨੇ ਜਿਹੜਾ ਇਹ ਐਫਰਟ ਕਰਕੇ ਜਿਹੜਾ ਇਹ ਅੱਠਵਾਂ ਕ੍ਰਿਕਟ ਟੂਰਨਾਮੈਂਟ ਆ ਉਹ ਕਰਵਾਇਆ, ਕਿਉਂਕਿ ਅੱਜ ਦੇ ਅ, ਅਜੋਕੇ ਸਮੇਂ ਦੇ ਵਿੱਚ ਇਹ ਚੀਜ਼ਾਂ ਦੀ ਬਹੁਤ ਸਾਨੂੰ ਲੋੜ ਆ ਕਿ ਸਾਡੇ ਜਿਹੜੇ ਬੱਚੇ ਆ ਉਹ ਖੇਡਾਂ ਪ੍ਰਤੀ ਤੇ ਅ, ਜਿਹੜੇ ਉਤਸ਼ਾਹਤ ਹੋ ਰਹੇ ਆ, ਤੇ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਕਿ ਬੱਚਿਆਂ ਨੂੰ ਆਪਾਂ ਇਹ ਸੇਧ ਦਿੰਦੇ ਹੋਏ ਬੱਚਿਆਂ ਨੂੰ ਆਪਾਂ ਜਾਗਰੂਕ ਕਰੀਏ ਕਿ ਵੱਧ ਤੋਂ ਵੱਧ ਆਪਣੀਆਂ ਜਿਹੜੀਆਂ ਸਾਡੀਆਂ ਵਿਰਸੇ ਨਾਲ ਜੁੜੀ ਜੁੜੀਆਂ ਖੇਡਾਂ ਜਿਹੜੀਆਂ ਹੈਗੀਆਂ, ਆਪਾਂ ਉਹਦੇ ਨਾਲ ਜਿਹੜਾ ਹੈਗਾ ਅ, ਜੁੜੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਜਿਹੜੇ ਹੈਗੇ ਇੱਦਾਂ ਦੇ ਜਿਹੜੇ ਅੱਜ ਇਨਾਮ ਜਿਹੜੇ ਗਿਆਰਾਂ ਹਜ਼ਾਰ ਰੁਪਈਆ ਇਨਾਮ ਬੱਚਿਆਂ ਨੇ ਖੇਡ ਕੇ ਜਿਹੜਾ ਹੈਗਾ ਉਹ ਅੱਜ ਪ੍ਰਾਪਤ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੱਚੇ ਜਿਹੜੇ ਆ ਉਹ ਇੱਦਾਂ ਖੇਡਣ। ਤੇ ਮੈਂ ਆਪਣੇ ਵੱਲੋਂ, ਆਪਣੀ ਵਾਈਫ ਕੌਂਸਲਰ ਬਲਵਿੰਦਰ ਕੌਰ ਹੀਰ ਵੱਲੋਂ ਔਰ ਸਮੁੱਚੇ ਮਹੱਲਾ ਨਿਵਾਸੀਆਂ ਵੱਲੋਂ ਔਰ ਕਮੇਟੀ ਵੱਲੋਂ ਜਿੱਤੀ ਹੋਈ ਟੀਮ ਨੂੰ ਵਧਾਈਆਂ ਦਿੰਦਾ ਔਰ ਕਮੇਟੀ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਵੀ ਇੱਥੇ ਬੁਲਾ ਕੇ ਇੰਨਾ ਮਾਨ ਸਨਮਾਨ ਬਖਸ਼ਿਆ। ਸਾਡੇ ਨਾਲ ਹੋਰ ਬਹੁਤ ਅ, ਸਤ- ਸਤਿਕਾਰਯੋਗ ਸ਼ਖਸੀਅਤਾਂ ਇੱਥੇ ਆਈ ਆ, ਉਹਨਾਂ ਦਾ ਵੀ ਇੱਥੇ ਆਉਣ ਤੇ ਧੰਨਵਾਦ ਆ। ਫਿਰ ਇੱਕ ਵਾਰੀ ਸਾਰਿਆਂ ਨੂੰ ਇਸ ਟੂਰਨਾਮੈਂਟ ਜਿੱਤਣ ਤੇ ਬੱਚਿਆਂ ਨੂੰ ਬਹੁਤ ਬਹੁਤ ਸਾਰੀਆਂ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਸ਼੍ਰੀ ਗੁਰੂ ਰਵਿਦਾਸ ਹੈਲਥ ਐਂਡ ਸਪੋਰਟਸ ਕਲੱਬ ਵੱਲੋਂ ਜੋ ਅੱਠਵਾਂ ਸ਼ਾਨਦਾਰ ਕ੍ਰਿਕਟ ਦਾ ਟੂਰਨਾਮੈਂਟ ਕਰਾਇਆ ਗਿਆ, ਇਸ ਮੌਕੇ ਦੇ ਉੱਤੇ ਜੋ ਨੌਜਵਾਨਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਭਾਗ ਲਿਆ ਅਤੇ ਆਪਣੀਆਂ ਮੱਲਾਂ ਮਾਰੀਆਂ, ਇਹਦੇ ਲਈ ਮੈਂ ਜੋ ਸ਼੍ਰੀ ਗੁਰੂ ਰਵਿਦਾਸ ਹੈਲਥ ਐਂਡ ਸਪੋਰਟਸ ਕਲੱਬ ਆ, ਇਹਨਾਂ ਦੇ ਅਸੀਂ ਬਹੁਤ ਆਭਾਰੀ ਹਾਂ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਜੋ ਸਾਡਾ ਸਮਾਜ ਆ, ਜੋ ਇਹਨੂੰ ਅੱਠਵਾਂ ਦਰਿਆ ਨਸ਼ਿਆਂ ਦੀ ਕੋਹੜ ਲੱਗਾ ਹੋਇਆ, ਇਸ ਦਰਿਆ ਨੂੰ ਵਿੰਢਣ ਦੇ ਲਈ ਸਾਨੂੰ ਬਹੁਤ ਜ਼ਰੂਰੀ ਆ ਕਿ ਅਸੀਂ ਨੌਜਵਾਨੀ ਨੂੰ ਖੇਡਾਂ ਵੱਲ ਪ੍ਰੇਰਿਤ ਕਰੀਏ, ਤਾਂ ਜੋ ਨੌਜਵਾਨੀ ਜਿਹੜੀ ਆ ਉਹ ਸਹੀ ਸਿਹਤ ਤੇ ਲੱਗ ਸਕੇ ਅਤੇ ਸਿਹਤਮੰਦ ਪੰਜਾਬ ਦੀ ਅਸ- ਅਸੀਂ ਉਸਾਰੀ ਕਰ ਸਕੀਏ, ਜਿਸ ਦੇ ਨਾਲ ਜੇ ਸਿਹਤਮੰਦ ਸਾਡੇ ਨੌਜਵਾਨ ਹੋਣਗੇ ਤਾਂ ਆਉਣ ਵਾਲੀ ਪੀੜ੍ਹੀ ਜਿਹੜੀ ਸਾਡੀ ਆ ਉਹ ਨਿਰੋਗ ਰਹੇਗੀ। ਇਸ ਦੇ ਲਈ ਮੈਂ ਇਸ ਐਫਰਟ ਦੇ ਲਈ ਸਾਡੇ ਜਸ਼ਨ ਜੀ ਆ, ਇਹਨਾਂ ਦਾ ਬਹੁਤ ਬਹੁਤ ਆਭਾਰੀ ਆ, ਜੋ ਇਹ ਅੱਠਵੀਂ ਵਾਰੀ ਇਸ ਜਿਹੜਾ ਟੂਰਨਾਮੈਂਟ ਦਾ ਆਯੋਜਨ ਕੀਤਾ ਆ, ਤੇ ਜਿਹੜਾ ਸ਼੍ਰੀ ਗੁਰੂ ਰਵਿਦਾਸ ਹੈਲਥ ਐਂਡ ਸਪੋਰਟਸ ਕਲੱਬ ਆ, ਇਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਆ। ਇਹਨੀ ਜੋ ਇੱਕ ਬਹੁਤ ਨੋਬਲ ਇੱਕ ਕਾਊਜ਼ ਕੀਤਾ, ਨੋਬਲ ਇੱਕ ਲੈ ਕੇ ਆਂਦਾ, ਟੂਰਨਾਮੈਂਟ ਲੈ ਕੇ ਆਂਦਾ ਆ। ਮੈਂ ਆਸ ਕਰਾਂਗਾ ਕਿ ਅੱਗੇ ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਟੂਰਨਾਮੈਂਟ ਇਦਾਂ ਹੀ ਚੱਲਦੇ ਰਹਿਣਗੇ, ਜਿਸ ਨਾਲ ਸਾਡੇ ਪੰਜਾਬ ਦੇ ਵਿੱਚ ਜੋ ਇੱਕ ਨਸ਼ਿਆਂ ਦੀ ਜੋ ਚੱਲ ਰਿਹਾ ਅੱਠਵਾਂ ਦਰਿਆ ਆ, ਉਹਨੂੰ ਰੋਕਣ ਦੇ ਵਿੱਚ ਆਪਾਂ ਸਾਰੇ ਜਣੇ ਆਪਣਾ ਆਪਣਾ ਬਣਦਾ ਯੋਗਦਾਨ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।